ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹਾਂ ਇੱਕ ਹੋਰ ਨਵੀਂ ਕਹਾਣੀ ਲੈ ਕੇ। ਉਮੀਦ ਕਰਦੇ ਹਾਂ ਕਿ ਤੁਹਾਨੂੰ ਕਹਾਣੀ ਜ਼ਰੂਰ ਪਸੰਦ ਆਊਗੀ। ਇਹ ਕਹਾਣੀ ਦੋ ਪਿਆਰੀਆਂ ਜਿਹੀਆਂ ਸਹੇਲੀਆਂ ਦੀ ਹੈ। ਇੱਕ ਦਾ ਨਾਮ ਰਮਨ ਸੀ ਤੇ ਦੂਜੀ ਦਾ ਨਾਮ ਸੁਮਨ ਸੀ। ਰਮਨ ਤੇ ਸੁਮਨ ਦੋਵੇਂ ਇਕੱਠੀਆਂ ਹੀ ਸ਼ੁਰੂ ਤੋਂ ਇੱਕੋ ਹੀ ਸਕੂਲ ਵਿੱਚ ਪੜ੍ਹਦੀਆਂ ਆਈਆਂ ਹਨ। ਦੋਨਾਂ ਨੇ ਇਕੱਠੇ ਹੀ ਬੈਠਣਾ, ਉੱਠਣਾ ਤੇ ਖੇਡਣਾ, ਇੱਕ ਦੂਜੇ ਨਾਲ ਰਲ ਕੇ ਰਹਿਣਾ। ਜੇ ਇੱਕ ਨੂੰ ਕੁੱਟ ਪੈਂਦੀ ਤਾਂ ਦੂਜੀ ਆਪਣੇ ਆਪ ਖਾ ਲੈਂਦੀ। ਇੱਕ ਦੂਜੇ ਦਾ ਟਿਫਨ ਇੱਕ ਦੂਜੇ ਨਾਲ ਸ਼ੇਅਰ ਕਰਦੀਆਂ ਹੁੰਦੀਆਂ ਸੀ। ਜੇ ਇੱਕ ਨੇ ਕੰਮ ਨਾ ਕਰਕੇ ਆਉਣਾ ਤਾਂ ਦੂਜੀ ਨੇ ਵੀ ਨਾ ਕਰਨਾ। ਇੱਦਾਂ ਹੀ ਹੌਲੀ ਹੌਲੀ ਉਹਨਾਂ ਦਾ ਬਚਪਨ ਬੀਤਦਾ ਗਿਆ। ਰਮਨ ਦੇ ਮਾਂ ਪਿਓ ਬਹੁਤ ਹੀ ਅਮੀਰ ਘਰ ਤੋਂ ਸੀ ਤੇ ਦੂਜੇ ਬੰਨੇ ਸੁਮਨ ਦਾ ਮਾਂ ਪਿਓ ਥੋੜ੍ਹਾ ਜਿਹਾ ਗਰੀਬ ਘਰ ਦਾ ਸੀ। ਰਮਨ ਤੇ ਸੁਮਨ ਦੋਵੇਂ ਜਦੋਂ ਵੱਡੀਆਂ ਹੋਈਆਂ ਤਾਂ ਰਮਨ ਦੇ ਪਾਪਾ ਉਹਨਾਂ ਨੂੰ ਉਸ ਜਗ੍ਹਾ ਤੋਂ ਲੈ ਕੇ ਦੂਰ ਹੋਰ ਕਿਸੇ ਸ਼ਹਿਰ ਵਿੱਚ ਚਲੇ ਗਏ, ਕਿਉਂਕਿ ਉਹਨਾਂ ਦੀ ਉੱਥੇ ਜੋਬ ਲੱਗ ਗਈ ਸੀ ਅਤੇ ਉਹ ਜੋਬ ਵੀ ਕਾਫੀ ਵਧੀਆ ਸੀ। ਇਸ ਤਰ੍ਹਾਂ ਦੋਨਾਂ ਦੇ ਵਿੱਚ ਵਿਛੋੜਾ ਆ ਗਿਆ। ਸਮੇਂ ਦੇ ਬੀਤਣ ਨਾਲ ਦੋਨਾਂ ਵਿੱਚ ਕਾਫੀ ਫਾਸਲਾ ਆ ਚੁੱਕਾ ਸੀ। ਰਮਨ ਸ਼ਹਿਰ ਵਿੱਚ ਰਹਿਣ ਲੱਗ ਪਈ ਅਤੇ ਸੁਮਨ ਪਿੰਡ ਵਿੱਚ ਹੀ ਰਹਿਣ ਲੱਗ ਪਈ। ਦੋਨਾਂ ਨੇ ਆਪੋ ਆਪਣੀ ਪੜ੍ਹਾਈ ਪੂਰੀ ਕੀਤੀ। ਰਮਨ ਦੇ ਪਾਪਾ ਬਹੁਤ ਹੀ ਅਮੀਰ ਘਰ ਤੋਂ ਸੀ, ਜਿਸ ਕਰਕੇ ਉਹ ਉਹਨਾਂ ਦੇ ਪੈਸਿਆਂ 'ਤੇ ਐਸ਼ੋ ਆਰਾਮ ਕਰਦੀ ਰਹੀ ਅਤੇ ਆਪਣੀ ਜ਼ਿੰਦਗੀ ਨੂੰ ਬਹੁਤ ਵਧੀਆ ਢੰਗ ਨਾਲ ਬਿਤਾਉਣ ਲੱਗ ਪਈ। ਉਸ ਨੂੰ ਪਤਾ ਸੀ ਕਿ ਉਸਦੇ ਪਾਪਾ ਬਹੁਤ ਹੀ ਵਧੀਆ ਸੁਸਾਇਟੀ ਤੋਂ ਬਿਲੋਂਗ ਕਰਦੇ ਹਨ ਅਤੇ ਉੱਧਰ ਦੂਜੇ ਪਾਸੇ ਸੁਮਨ ਦੇ ਪਿਤਾ ਇੱਕ ਗਰੀਬ ਘਰ ਤੋਂ ਸੀ। ਉਹਨਾਂ ਦੇ ਘਰ ਦਾ ਗੁਜ਼ਾਰਾ ਮਸਾਂ ਹੀ ਹੁੰਦਾ ਸੀ। ਉਸ ਦੀਆਂ ਦੋ ਹੋਰ ਛੋਟੀਆਂ ਭੈਣਾਂ ਸੀ, ਜਿਨ੍ਹਾਂ ਦੀ ਜ਼ਿੰਮੇਵਾਰੀ ਵੀ ਸੁਮਨ 'ਤੇ ਆ ਚੁੱਕੀ ਸੀ। ਸੁਮਨ ਦੇ ਪਾਪਾ ਦਿਹਾੜੀ ਦੱਪਾ ਕਰਕੇ ਰੋਜ਼ ਥੋੜ੍ਹੇ ਥੋੜ੍ਹੇ ਪੈਸੇ ਜੋੜ ਕੇ ਘਰੇ ਲੈ ਕੇ ਆਉਂਦੇ ਅਤੇ ਉਹਨਾਂ ਦਾ ਢਿੱਡ ਭਰਦੇ। ਇਹ ਸਭ ਕੁਝ ਦੇਖ ਕੇ ਸੁਮਨ ਨੂੰ ਬਹੁਤ ਬੁਰਾ ਫੀਲ ਹੁੰਦਾ ਸੀ। ਸੁਮਨ ਨੇ ਸੋਚਿਆ ਕਿ ਆਖਿਰ ਪਾਪਾ ਕਿੰਨਾ ਟਾਈਮ ਤੱਕ ਇੱਦਾਂ ਹੀ ਕੰਮ ਕਰਦੇ ਰਹਿਣਗੇ? ਮੇਰੇ ਪੜ੍ਹੇ ਲਿਖੇ ਹੋਣ ਦਾ ਕੀ ਫਾਇਦਾ? ਮੈਨੂੰ ਇੱਕ ਜੋਬ ਕਰ ਲੈਣੀ ਚਾਹੀਦੀ ਹੈ। ਸੁਮਨ ਨੇ ਜੋਬ ਲੱਭ ਲਈ ਅਤੇ ਉਹ ਇੱਕ ਵਧੀਆ ਸੈਲਰੀ। ਹੌਲੀ ਹੌਲੀ ਸੁਮਨ ਨੇ ਆਪਣੇ ਪਾਪਾ ਦੇ ਨਾਲ ਮਦਦ ਕਰਨੀ ਸ਼ੁਰੂ ਕਰ ਦਿੱਤੀ ਅਤੇ ਘਰ ਦੇ ਸਾਰੇ ਖਰਚੇ ਅਤੇ ਦੋਵੇਂ ਛੋਟੀਆਂ ਭੈਣਾਂ ਦੀ ਜ਼ਿੰਮੇਵਾਰੀ ਵੀ ਸੁਮਨ ਨੇ ਚੱਕ ਲਈ ਸੀ, ਕਿਉਂਕਿ ਸੁਮਨ ਦਿਨ ਪ੍ਰਤੀ ਦਿਨ ਤਰੱਕੀਆਂ ਵਿੱਚ ਜਾ ਰਹੀ ਸੀ।
ਸੁਮਨ ਨੇ ਬਹੁਤ ਮਿਹਨਤ ਕੀਤੀ ਤੇ ਆਪਣੇ ਪਾਪਾ ਨੂੰ ਵੀ ਕੰਮ ਕਰਨ ਤੋਂ ਹਟਾ ਦਿੱਤਾ ਤੇ ਆਪਣੀਆਂ ਦੋਵੇਂ ਭੈਣਾਂ ਦੀ ਪੜ੍ਹਾਈ ਲਿਖਾਈ ਵੀ ਚੰਗੀ ਤਰ੍ਹਾਂ ਕਰਾਉਣੀ ਸ਼ੁਰੂ ਕਰ ਦਿੱਤੀ। ਸਾਰੇ ਘਰ ਦੀ ਜ਼ਿੰਮੇਵਾਰੀ ਸੁਮਨ ਨੇ ਆਪ ਹੀ ਸੰਭਾਲ ਲਈ। ਜੇ ਕੋਈ ਘਰ ਦਾ ਖਰਚਾ ਹੁੰਦਾ ਤਾਂ ਸਾਰਾ ਖਰਚਾ ਸੁਮਨ ਹੀ ਕਰਦੀ। ਘਰ ਦੇ ਰੋਟੀ ਪਾਣੀ ਤੋਂ ਲੈ ਕੇ ਝਾੜੂ ਪੋਚਾ ਸਾਰਾ ਕੁਝ ਸੁਮਨ ਕਰਕੇ ਫਿਰ ਆਫਿਸ ਵਿੱਚ ਜਾਂਦੀ। ਪਰ ਉੱਧਰ ਦੂਜੇ ਬੰਨੇ ਰਮਨ, ਜਿਸ ਨੂੰ ਪਤਾ ਸੀ ਕਿ ਮੇਰੇ ਬਾਪ ਕੋਲ ਬਹੁਤ ਹੀ ਦੌਲਤ ਹੈ, ਉਹ ਆਪਣੇ ਯਾਰਾਂ ਦੋਸਤਾਂ ਦੇ ਨਾਲ ਬੈਠ ਕੇ ਐਸ਼ੋ ਆਰਾਮ ਦੀ ਜ਼ਿੰਦਗੀ ਜੀਂਦੀ ਤੇ ਬਹੁਤ ਸਾਰੀਆਂ ਪਾਰਟੀਆਂ ਕਰਦੀ, ਸੋਹਣੇ ਸੋਹਣੇ ਕੱਪੜੇ ਪਾਉਂਦੀ ਤੇ ਘੁੰਮਦੀ ਫਿਰਦੀ ਤੇ ਆਪਣੀ ਲਾਈਫ ਨੂੰ ਪੂਰਾ ਚੰਗੀ ਤਰ੍ਹਾਂ ਇੰਜੋਏ ਕਰਦੀ, ਕਿਉਂਕਿ ਉਸ ਨੂੰ ਤਾਂ ਕੋਈ ਪਰਵਾਹ ਹੀ ਨਹੀਂ ਸੀ ਕਿ ਉਸ ਨੂੰ ਕੋਈ ਵੀ ਕਮਾਈ ਕਰਨੀ ਪਵੇਗੀ ਜਾਂ ਨਹੀਂ। ਸਾਰੀ ਕਮਾਈ ਉਹ ਆਪਣੇ ਬਾਪ ਦੀ ਉਡਾਉਂਦੀ ਰਹੀ ਤੇ ਹੌਲੀ ਹੌਲੀ ਸਮਾਂ ਬੀਤਦਾ ਗਿਆ। ਰਮਨ ਤੇ ਸੁਮਨ ਵਿੱਚ ਬਹੁਤ ਦੂਰੀਆਂ ਪੈਦਾ ਹੋ ਗਈਆਂ, ਪਰ ਉਹ ਇੱਕ ਦੂਜੇ ਨਾਲ ਫਿਰ ਵੀ ਕਦੀ ਕਦੀ ਗੱਲ ਕਰ ਲੈਂਦੀਆਂ। ਫਿਰ ਇੱਕ ਦਿਨ ਸੁਮਨ ਦੀ ਮਾਤਾ ਬਿਮਾਰ ਹੋ ਗਏ ਤੇ ਉਹਨਾਂ ਨੂੰ ਹੋਸਪਿਟਲ ਲੈ ਜਾਣਾ ਪਿਆ, ਕਿਉਂਕਿ ਸੁਮਨ ਦੇ ਮਾਤਾ ਦੀ ਅਚਾਨਕ ਹੀ ਪੇਟ ਵਿੱਚ ਬਹੁਤ ਤੇਜ਼ ਦਰਦ ਹੋਣ ਲੱਗਾ। ਸੁਮਨ ਰੋਂਦੀ ਹੋਈ ਕਿਸੇ ਨਾ ਕਿਸੇ ਤਰੀਕੇ ਨਾਲ ਆਪਣੀ ਮਾਂ ਨੂੰ ਹੋਸਪਿਟਲ ਵਿੱਚ ਲੈ ਕੇ ਚਲੀ ਜਾਂਦੀ ਹੈ ਤੇ ਡਾਕਟਰ ਜਦ ਚੈੱਕਅਪ ਕਰਦੇ ਹਨ ਤਾਂ ਉਹਨਾਂ ਨੂੰ ਪਤਾ ਚੱਲਦਾ ਹੈ ਕਿ ਇਹਨਾਂ ਦੇ ਅੰਦਰ ਪੱਥਰੀ ਹੈ, ਜਿਸ ਕਰਕੇ ਇਹਨਾਂ ਨੂੰ ਇੰਨੀ ਜ਼ਿਆਦਾ ਦਰਦ ਹੋ ਰਹੀ ਹੈ। ਇਹਨਾਂ ਦਾ ਆਪਰੇਸ਼ਨ ਕਰਨਾ ਪਵੇਗਾ, ਨਹੀਂ ਤਾਂ ਇਹਨਾਂ ਦੀ ਜਾਨ ਵੀ ਜਾ ਸਕਦੀ ਹੈ। ਆਪਰੇਸ਼ਨ ਦੇ ਲਈ ਤੁਹਾਨੂੰ ਸੱਠ ਹਜ਼ਾਰ ਰੁਪਏ ਜਮ੍ਹਾਂ ਕਰਵਾਉਣੇ ਪੈਣਗੇ, ਫਿਰ ਹੀ ਅਸੀਂ ਇਹਨਾਂ ਦਾ ਆਪਰੇਸ਼ਨ ਸ਼ੁਰੂ ਕਰ ਪਾਵਾਂਗੇ। ਸੁਮਨ ਨੂੰ ਕੁਝ ਸਮਝ ਨਹੀਂ ਆ ਰਿਹਾ ਹੁੰਦਾ ਹੈ ਕਿ ਉਹ ਇੰਨੀ ਵੱਡੀ ਰਕਮ ਕਿੱਥੋਂ ਲੈ ਕੇ ਆਵੇਗੀ। ਉਹ ਰੱਬ ਅੱਗੇ ਅਰਦਾਸਾਂ ਕਰਨ ਲੱਗ ਪੈਂਦੀ ਹੈ ਕਿ ਰੱਬਾ, ਤੂੰ ਇਹ ਕਿਹੜੀ ਮੁਸੀਬਤ ਵਿੱਚ ਮੈਨੂੰ ਪਾ ਦਿੱਤਾ, ਮੈਨੂੰ ਕੁਝ ਸਮਝ ਵੀ ਨਹੀਂ ਆ ਰਹੀ ਤੇ ਪਾਪਾ ਵੀ ਇੱਥੇ ਨਹੀਂ ਹਨ, ਹੁਣ ਮੈਂ ਇਕੱਲੀ ਕੀ ਕਰਾਂ, ਮੇਰੀ ਮਦਦ ਕਰੋ, ਮੈਂ ਕਿਸ ਤਰ੍ਹਾਂ ਇਹਨਾਂ ਪੈਸਿਆਂ ਨੂੰ ਇਕੱਠਾ ਕਰਾਂ। ਫਿਰ ਉਹ ਸੋਚਦੀ ਹੈ ਕਿ ਮੈਂ ਇਹਨਾਂ ਪੈਸਿਆਂ ਨੂੰ ਆਪਣੇ ਚਾਚਾ ਜੀ ਕੋਲੋਂ ਮੰਗ ਲੈਂਦੀ ਹਾਂ ਅਤੇ ਉਹਨਾਂ ਨੂੰ ਕਹਾਂਗੀ ਬਾਅਦ ਵਿੱਚ ਮੈਂ ਤੁਹਾਨੂੰ ਵਾਪਸ ਕਰ ਦੇਵਾਂਗੀ। ਪਰ ਉਹ ਇਹ ਵੀ ਸੋਚਦੀ ਹੈ ਕਿ ਚਾਚਾ ਜੀ ਨੇ ਤਾਂ ਮਦਦ ਨਹੀਂ ਕਰਨੀ ਹੈ, ਕਿਉਂਕਿ ਅਜੇ ਕੱਲ੍ਹ ਹੀ ਉਹਨਾਂ ਨਾਲ ਝਗੜਾ ਹੋਇਆ ਹੈ। ਸੁਮਨ ਨੇ ਫਿਰ ਆਪਣੇ ਰਿਸ਼ਤੇਦਾਰਾਂ ਨੂੰ ਵੀ ਫੋਨ ਲਗਾਇਆ, ਪਰ ਕਿਸੇ ਵੀ ਰਿਸ਼ਤੇਦਾਰ ਨੇ ਉਸ ਦੀ ਮਦਦ ਕਰਨ ਲਈ ਹਾਂ ਨਹੀਂ ਫੜਾਈ। ਹਰ ਕੋਈ ਉਸ ਨੂੰ ਕੋਈ ਨਾ ਕੋਈ ਬਹਾਨਾ ਬਣਾ ਕੇ ਟਾਲ ਦਿੰਦਾ। ਫਿਰ ਅਚਾਨਕ ਹੀ ਉਸ ਨੂੰ ਆਪਣੀ ਦੋਸਤ ਰਮਨ ਦੀ ਯਾਦ ਆਉਂਦੀ ਹੈ ਅਤੇ ਕਹਿੰਦੀ ਹੈ ਕਿ ਰਮਨ ਕੋਲੋਂ ਪੈਸੇ ਮੰਗ ਲੈਂਦੀ ਹਾਂ, ਉਹ ਮੇਰੀ ਜ਼ਰੂਰ ਮਦਦ ਕਰੇਗੀ। ਉਹ ਮੇਰੇ ਨਾਲ ਕਾਫੀ ਟਾਈਮ ਤੋਂ ਰਹਿੰਦੀ ਆਈ ਹੈ, ਇੰਨਾ ਕੁ ਤਾਂ ਕਰ ਹੀ ਸਕਦੀ ਹੈ।
ਰਮਨ ਨੂੰ ਜਦ ਉਸਨੇ ਫੋਨ ਲਗਾਇਆ ਤਾਂ ਰਮਨ ਨੇ ਉਸਦਾ ਹਾਲ ਚਾਲ ਪੁੱਛਿਆ। ਫਿਰ ਸੁਮਨ ਨੇ ਉਸ ਨੂੰ ਸਾਰੀ ਗੱਲ ਦੱਸੀ ਕਿ ਉਸਦੀ ਮੰਮੀ ਠੀਕ ਨਹੀਂ ਹਨ ਤੇ ਆਪਰੇਸ਼ਨ ਦੇ ਲਈ ਕੁਝ ਪੈਸਿਆਂ ਦੀ ਜ਼ਰੂਰਤ ਹੈ, ਕੀ ਤੂੰ ਮੈਨੂੰ ਕੁਝ ਪੈਸੇ ਦੇ ਦੇਵੇਂਗੀ? ਮੈਂ ਤੇਰੇ ਵਾਪਸ ਕਰ ਦੇਵਾਂਗੀ ਹੌਲੀ ਹੌਲੀ। ਇੰਨੀ ਗੱਲ ਸੁਣ ਕੇ ਰਮਨ ਮਨਾ ਕਰ ਦਿੰਦੀ ਹੈ। ਉਹ ਕੋਈ ਨਾ ਕੋਈ ਬਹਾਨਾ ਬਣਾ ਕੇ ਉਸ ਨੂੰ ਟਾਲ ਦਿੰਦੀ ਹੈ ਤੇ ਕਹਿ ਦਿੰਦੀ ਹੈ ਕਿ ਮੇਰੇ ਪਾਪਾ ਦੀ ਹੁਣ ਸੈਲਰੀ ਅਜੇ ਆਈ ਨਹੀਂ ਹੈ ਤੇ ਤੂੰ ਤਾਂ ਜਾਣਦੀ ਹੀ ਹੈ ਕਿ ਅਸੀਂ ਸ਼ਹਿਰ ਵਿੱਚ ਰਹਿੰਦੇ ਹਾਂ ਤੇ ਸ਼ਹਿਰ ਵਿੱਚ ਬਹੁਤ ਜ਼ਿਆਦਾ ਖਰਚੇ ਹੁੰਦੇ ਹਨ ਤੇ ਉੱਤੋਂ ਰਕਮ ਵੀ ਬਹੁਤ ਜ਼ਿਆਦਾ ਹੈ। ਮੈਂ ਇੰਨੀ ਵੱਡੀ ਰਕਮ ਕਿਸ ਤਰ੍ਹਾਂ ਤੈਨੂੰ ਦੇ ਸਕਦੀ ਹਾਂ ਤੇ ਮੈਂ ਤਾਂ ਕੋਈ ਕੰਮ ਵੀ ਨਹੀਂ ਕਰਦੀ ਜੋ ਮੈਂ ਤੈਨੂੰ ਚੋਰੀ ਛਿਪੇ ਆਪਣੇ ਮੰਮਾ ਪਾਪਾ ਤੋਂ ਪੈਸੇ ਦੇ ਦੇਵਾਂ। ਮੈਨੂੰ ਸਾਰੇ ਪੈਸੇ ਆਪਣੇ ਮੰਮੀ ਪਾਪਾ ਤੋਂ ਹੀ ਲੈਣੇ ਪੈਣਗੇ ਤੇ ਉਹਨਾਂ ਨੇ ਮੈਨੂੰ ਇੰਨੀ ਜਲਦੀ ਇੰਨੀ ਰਕਮ ਨਹੀਂ ਦੇਣੀ ਹੈ। ਤੂੰ ਤਾਂ ਸਮਝ ਹੀ ਸਕਦੀ ਹੈ, ਜੇ ਮੈਂ ਖੁਦ ਜੋਬ ਕਰਦੀ ਹੁੰਦੀ ਤਾਂ ਮੈਂ ਤੈਨੂੰ ਜ਼ਰੂਰ ਪੈਸੇ ਦੇ ਦੇਣੇ ਸੀ, ਮਨਾ ਨਹੀਂ ਕਰਨਾ ਸੀ, ਪਰ ਮੈਂ ਹੁਣ ਕੋਈ ਜੋਬ ਵੀ ਨਹੀਂ ਕਰਦੀ ਤੇ ਨਾ ਹੀ ਮੈਂ ਕੋਈ ਕੰਮ ਕਰਦੀ ਹਾਂ। ਮੈਂ ਤਾਂ ਖੁਦ ਆਪਣੇ ਪਾਪਾ ਦੀ ਪੈਸਿਆਂ 'ਤੇ ਐਸ਼ੋ ਆਰਾਮ ਕਰਦੀ ਹਾਂ। ਇੰਨਾ ਕਹਿ ਕੇ ਉਹ ਫੋਨ ਕੱਟ ਦਿੰਦੀ ਹੈ। ਸੁਮਨ ਨੂੰ ਕੁਝ ਸਮਝ ਨਹੀਂ ਆ ਰਿਹਾ ਹੁੰਦਾ ਹੈ ਕਿ ਉਹ ਕੀ ਕਰੇ। ਉਹ ਇੱਕ ਸ਼ੋਪ ਦੇ ਉੱਪਰ ਬੈਠੀ ਹੁੰਦੀ ਹੈ ਤੇ ਉਦਾਸ ਹੁੰਦੀ ਹੈ। ਅਚਾਨਕ ਹੀ ਉਸਦੀ ਇੱਕ ਹੋਰ ਫਰੈਂਡ ਉੱਥੇ ਆ ਜਾਂਦੀ ਹੈ ਤੇ ਉਸਨੂੰ ਦੇਖ ਕੇ ਇੰਨਾ ਪਰੇਸ਼ਾਨ ਤਾਂ ਉਸਨੂੰ ਸਾਰੀ ਗੱਲ ਪੁੱਛਦੀ ਹੈ। ਸੁਮਨ ਫਿਰ ਸਭ ਕੁਝ ਦੱਸ ਦਿੰਦੀ ਹੈ ਕਿ ਮੇਰੇ ਮੰਮਾ ਠੀਕ ਨਹੀਂ ਹਨ ਤੇ ਉਹਨਾਂ ਦਾ ਆਪਰੇਸ਼ਨ ਹੋਣਾ ਹੈ ਤੇ ਮੈਨੂੰ ਕੁਝ ਸਮਝ ਨਹੀਂ ਆ ਰਹੀ ਕਿ ਉਹਨਾਂ ਦੇ ਆਪਰੇਸ਼ਨ ਦੇ ਲਈ ਜੋ ਪੈਸੇ ਚਾਹੀਦੇ ਹਨ, ਮੈਂ ਉਹ ਇਕੱਠੇ ਕਿਵੇਂ ਕਰਾਂ। ਪੈਸੇ ਦੀ ਰਕਮ ਵੀ ਬਹੁਤ ਜ਼ਿਆਦਾ ਹੈ, ਸਮਝ ਨਹੀਂ ਆ ਰਹੀ ਕਿ ਕਿਸ ਤੋਂ ਪੁੱਛਾਂ। ਉਹ ਕਹਿੰਦੀ ਹੈ ਕਿ ਮੈਂ ਆਪਣੀ ਇੱਕ ਫਰੈਂਡ ਰਮਨ ਨੂੰ ਵੀ ਫੋਨ ਲਗਾਇਆ ਤੇ ਉਸ ਕੋਲੋਂ ਪੈਸੇ ਦੀ ਮਦਦ ਮੰਗੀ, ਪਰ ਉਸਨੇ ਮਨਾ ਕਰ ਦਿੱਤਾ। ਹੁਣ ਮੈਨੂੰ ਕੁਝ ਸਮਝ ਨਹੀਂ ਆ ਰਹੀ ਹੈ। ਸੁਮਨ ਦੀ ਜੋ ਫਰੈਂਡ ਉਸ ਦੇ ਕੋਲ ਬੈਠੀ ਹੁੰਦੀ ਹੈ, ਉਹ ਵੈਸੇ ਤਾਂ ਇੰਨੇ ਵੱਡੇ ਘਰ ਤੋਂ ਨਹੀਂ ਹੁੰਦੀ ਹੈ, ਛੋਟੀ ਮੋਟੀ ਜੋਬ ਹੀ ਕਰਦੀ ਹੁੰਦੀ ਹੈ, ਪਰ ਉਸਦੀ ਇਹ ਹਾਲਤ ਦੇਖ ਕੇ ਉਸ ਨੂੰ ਉਸ 'ਤੇ ਬਹੁਤ ਤਰਸ ਆਉਂਦਾ ਹੈ, ਕਿਉਂਕਿ ਉਸਦੀ ਵੀ ਮਾਂ ਇਸ ਤਰ੍ਹਾਂ ਹੀ ਹੋਸਪਿਟਲ ਵਿੱਚ ਮਰ ਚੁੱਕੇ ਸੀ। ਉਸ ਨੂੰ ਉਹ ਆਪਣੇ ਦਿਨ ਯਾਦ ਆ ਜਾਂਦੇ ਹਨ। ਉਹ ਕਹਿੰਦੀ ਹੈ ਕਿ ਇੱਕ ਮਿੰਟ ਰੁਕ, ਮੈਂ ਹੁਣੇ ਆਉਂਦੀ ਹਾਂ। ਉਹ ਉੱਥੋਂ ਚਲੀ ਜਾਂਦੀ ਹੈ ਤੇ ਵਾਪਸ ਦਸ ਕੁ ਮਿੰਟ ਬਾਅਦ ਆ ਜਾਂਦੀ ਹੈ ਤੇ ਆਉਂਦਿਆਂ ਹੀ ਉਹ ਸੁਮਨ ਦੇ ਹੱਥ ਵਿੱਚ ਪੈਸੇ ਦੇ ਦਿੰਦੀ ਹੈ ਤੇ ਕਹਿੰਦੀ ਹੈ ਕਿ ਇਹ ਬਹੁਤ ਜ਼ਿਆਦਾ ਰਕਮ ਨਹੀਂ ਹੈ, ਤੀਹ ਕੁ ਹਜ਼ਾਰ ਰੁਪਏ ਹਨ, ਤੂੰ ਲੈ ਲਾ। ਮੇਰੇ ਕੋਲ ਜਿੰਨਾ ਵੀ ਬਣਦਾ ਸੀ ਮੈਂ ਤੈਨੂੰ ਦੇ ਦਿੱਤਾ ਹੈ। ਮੈਂ ਵੀ ਇੰਨੀ ਵੱਡੀ ਜੋਬ ਨਹੀਂ ਕਰਦੀ ਹਾਂ, ਨਹੀਂ ਤਾਂ ਮੈਨੂੰ ਤੈਨੂੰ ਸਾਰੇ ਪੈਸੇ ਇਕੱਠੇ ਕਰ ਦਿੰਦੀ। ਮੈਨੂੰ ਸੈਲਰੀ ਮਿਲੀ ਤਾਂ ਸੀ, ਪਰ ਮੈਂ ਉਹਨਾਂ ਵਿੱਚੋਂ ਕੁਝ ਪੈਸੇ ਘਰ ਦੇ ਖਰਚਿਆਂ ਉੱਪਰ ਖਰਚ ਕਰ ਦਿੱਤੇ ਤੇ ਤੂੰ ਤਾਂ ਜਾਣਦੀ ਹੀ ਹੈ ਕਿ ਘਰ ਦੇ ਖਰਚੇ ਵੀ ਕਿੰਨੇ ਹੁੰਦੇ ਹਨ। ਇਸ ਲਈ ਜਿੰਨੇ ਕੁ ਮੇਰੇ ਕੋਲੋਂ ਪੈਸੇ ਬਣੇ ਸੀ ਮੈਂ ਤੈਨੂੰ ਦੇ ਦਿੱਤੇ ਹਨ। ਤੂੰ ਇਹਨਾਂ ਨਾਲ ਆਪਣੇ ਮੰਮਾ ਦਾ ਆਪਰੇਸ਼ਨ ਕਰਵਾ ਦੇ ਤੇ ਜੇ ਹੋ ਸਕਿਆ ਤਾਂ ਮੈਂ ਕੁਝ ਹੋਰ ਪੈਸੇ ਵੀ ਕਿਸੇ ਕੋਲੋਂ ਦੇਖ ਲਵਾਂਗੀ। ਸੁਮਨ ਕਹਿੰਦੀ ਹੈ ਕਿ ਨਹੀਂ ਨਹੀਂ, ਮੈਂ ਤੇਰੇ ਕੋਲੋਂ ਇਹ ਪੈਸੇ ਨਹੀਂ ਲੈ ਸਕਦੀ। ਮੈਂ ਜਾਣਦੀ ਹਾਂ ਕਿ ਤੂੰ ਵੀ ਮੇਰੀ ਤਰ੍ਹਾਂ ਹੀ ਇੱਕ ਮਿਡਲ ਕਲਾਸ ਤੋਂ ਬਿਲੋਂਗ ਕਰਦੀ ਹੈ ਤੇ ਮੈਨੂੰ ਪਤਾ ਹੈ ਕਿ ਤੇਰੇ ਘਰ ਦੇ ਖਰਚੇ ਵੀ ਬਹੁਤ ਹਨ।
ਮੈਂ ਕਿਸੇ ਹੋਰ ਕੋਲੋਂ ਪੈਸੇ ਲੈ ਲਵਾਂਗੀ, ਤੂੰ ਇਹ ਪੈਸੇ ਆਪਣੇ ਕੋਲ ਹੀ ਰੱਖ। ਉਸਦੀ ਉਹ ਫਰੈਂਡ ਉਸ ਨੂੰ ਕਹਿ ਦਿੰਦੀ ਹੈ ਕਿ ਜੇ ਤੂੰ ਮੈਨੂੰ ਕੁਝ ਆਪਣਾ ਸਮਝਦੀ ਹੈ ਤਾਂ ਤੂੰ ਇਹਨਾਂ ਪੈਸਿਆਂ ਨੂੰ ਰੱਖ ਲੈ, ਤੇਰੇ ਮੰਮਾ ਵੀ ਤਾਂ ਮੇਰੇ ਮੰਮਾ ਹੀ ਹੋਏ ਅਤੇ ਨਾਲੇ ਤੂੰ ਤਾਂ ਜਾਣਦੀ ਹੀ ਹੈ ਕਿ ਤੇਰੇ ਮੰਮਾ ਨੇ ਮੈਨੂੰ ਮੇਰੇ ਦੁੱਖ ਦਰਦ ਵਿੱਚ ਕਿੰਨੀ ਸਹਾਇਤਾ ਦਿੱਤੀ ਹੈ, ਹਰ ਟਾਈਮ ਮੇਰਾ ਖਿਆਲ ਰੱਖਿਆ ਹੈ ਅਤੇ ਅੱਜ ਮੈਂ ਉਹਨਾਂ ਦੇ ਕੰਮ ਵੀ ਨਹੀਂ ਆ ਸਕਦੀ। ਇਹ ਸਭ ਕੁਝ ਸੁਣ ਕੇ ਸੁਮਨ ਦੀਆਂ ਅੱਖਾਂ ਵਿੱਚੋਂ ਅੱਥਰੂ ਆ ਜਾਂਦੇ ਹਨ ਅਤੇ ਉਹ ਆਪਣੇ ਫਰੈਂਡ ਨੂੰ ਗਲ ਨਾਲ ਲਾ ਕੇ ਬਹੁਤ ਰੋਂਦੀ ਹੈ, ਕਿਉਂਕਿ ਉਸ ਨੂੰ ਜਿਸ ਪਰਸਨ ਤੋਂ ਉਮੀਦ ਸੀ ਕਿ ਉਹ ਉਸ ਨੂੰ ਪੈਸੇ ਦੇਵੇਗੀ, ਉਸ ਨੇ ਉਸ ਦੀ ਬਿਲਕੁਲ ਵੀ ਮਦਦ ਨਹੀਂ ਕੀਤੀ ਅਤੇ ਜਿਸ ਤੋਂ ਉਸਨੇ ਕਦੇ ਉਮੀਦ ਨਹੀਂ ਲਾਈ ਸੀ, ਅੱਜ ਉਹ ਉਸ ਦੀ ਇੰਨੀ ਜ਼ਿਆਦਾ ਮਦਦ ਕਰ ਰਹੀ ਹੈ। ਅਤੇ ਕੁਝ ਪੈਸੇ ਉਹ ਆਪਣੇ ਬੋਸ ਕੋਲੋਂ ਐਡਵਾਂਸ ਵਿੱਚ ਲੈ ਲੈਂਦੀ ਹੈ। ਉਹ ਆਪਣੇ ਬੋਸ ਨੂੰ ਆਪਣੇ ਮੰਮਾ ਦੇ ਹੋਸਪਿਟਲ ਵਾਲੀ ਗੱਲ ਦੱਸ ਦਿੰਦੀ ਹੈ ਅਤੇ ਉਸਦੇ ਬੋਸ ਵੀ ਉਸਦੀ ਮਦਦ ਕਰ ਦਿੰਦਾ ਹੈ। ਫਿਰ ਉਹ ਸਾਰੇ ਪੈਸੇ ਲੈ ਕੇ ਹੋਸਪਿਟਲ ਵਿੱਚ ਚਲੀ ਜਾਂਦੀ ਹੈ ਅਤੇ ਆਪਣੇ ਮੰਮਾ ਦਾ ਆਪਰੇਟ ਕਰਵਾਉਂਦੀ ਹੈ। ਉਸਦੇ ਮੰਮਾ ਦਾ ਆਪਰੇਸ਼ਨ ਬਹੁਤ ਹੀ ਵਧੀਆ ਹੋ ਜਾਂਦਾ ਹੈ ਅਤੇ ਉਹਨਾਂ ਦੀ ਜਾਨ ਵੀ ਬਚ ਜਾਂਦੀ ਹੈ। ਫਿਰ ਉਸਦੇ ਮੰਮਾ ਘਰੇ ਆ ਜਾਂਦੇ ਹਨ ਅਤੇ ਉਹ ਘਰੇ ਆ ਕੇ ਸਭ ਤੋਂ ਪਹਿਲਾਂ ਉਸਦੀ ਉਹ ਫਰੈਂਡ ਨੂੰ ਮਿਲਦੇ ਹਨ ਜਿਸ ਨੇ ਉਸਦੀ ਮਦਦ ਕੀਤੀ ਹੈ ਅਤੇ ਕਹਿੰਦੇ ਹਨ ਕਿ ਪੁੱਤ, ਤੂੰ ਅੱਜ ਮੇਰੇ ਧੀ ਦੀ ਮਦਦ ਕਰਕੇ ਮੈਨੂੰ ਵੀ ਜੀਵਨ ਦਾਨ ਦਿੱਤਾ ਹੈ ਅਤੇ ਮੇਰੀ ਧੀ ਨੂੰ ਵੀ, ਕਿਉਂਕਿ ਮਾਵਾਂ ਨਾਲ ਹੀ ਧੀਆਂ ਦਾ ਵਜੂਦ ਹੁੰਦਾ ਹੈ ਅਤੇ ਇੱਕ ਮਾਂ ਹੀ ਆਪਣੀ ਧੀ ਦਾ ਹਰ ਦੁੱਖ ਸੁੱਖ ਸਾਂਝਾ ਕਰ ਸਕਦੀ ਹੈ। ਮੈਂ ਜਾਣਦੀ ਹਾਂ ਕਿ ਤੇਰੇ ਮੰਮਾ ਦੀ ਡੈਥ ਹੋਣ ਤੋਂ ਬਾਅਦ ਤੈਨੂੰ ਵੀ ਬਹੁਤ ਦੁੱਖ ਹੋਇਆ ਸੀ ਅਤੇ ਪਰ ਜੋ ਤੂੰ ਅੱਜ ਕੀਤਾ ਹੈ ਮੇਰੇ ਲਈ, ਮੈਂ ਸਾਰੀ ਉਮਰ ਉਸਨੂੰ ਕਦੇ ਨਹੀਂ ਭੁੱਲਾਂਗੀ। ਤਾਂ ਉਸਦੀ ਫਰੈਂਡ ਕਹਿੰਦੀ ਹੈ ਕਿ ਆਂਟੀ, ਤੁਸੀਂ ਵੀ ਤਾਂ ਮੇਰੇ ਮੰਮੀਆਂ ਵਰਗੇ ਹੀ ਹੋ, ਤਾਂ ਕੀ ਹੋਇਆ ਜੇ ਤੁਸੀਂ ਮੇਰੇ ਮੰਮੀ ਨਹੀਂ ਹੋ, ਪਰ ਤੁਸੀਂ ਹਰ ਦੁੱਖ ਸੁੱਖ ਵਿੱਚ ਮੇਰਾ ਸਾਥ ਦਿੱਤਾ ਹੈ। ਮੈਨੂੰ ਜਿੱਥੇ ਇੱਕ ਮਾਂ ਦੀ ਲੋੜ ਪੈਂਦੀ ਸੀ, ਤੁਸੀਂ ਉੱਥੇ ਮੇਰੀ ਹਮੇਸ਼ਾ ਮਦਦ ਕੀਤੀ ਹੈ। ਇਸ ਲਈ ਅੱਜ ਅਜਿਹੀਆਂ ਗੱਲਾਂ ਕਰਕੇ ਮੈਨੂੰ ਸ਼ਰਮਿੰਦਾ ਨਾ ਕਰੋ। ਜੇ ਅੱਗੇ ਵੀ ਕਿਸੇ ਦੀ ਚੀਜ਼ ਦੀ ਲੋੜ ਹੋਵੇਗੀ ਤਾਂ ਮੈਂ ਤੁਹਾਡੇ ਜ਼ਰੂਰ ਕੰਮ ਆਵਾਂਗੀ। ਇੰਨਾ ਕਹਿ ਕੇ ਉਹ ਉੱਥੋਂ ਚਲੀ ਜਾਂਦੀ ਹੈ ਅਤੇ ਸੁਮਨ ਨੂੰ ਇੱਕ ਗੱਲ ਦਾ ਅਹਿਸਾਸ ਹੁੰਦਾ ਹੈ ਕਿ ਜਿਸ ਨੂੰ ਉਹ ਆਪਣੀ ਪੱਕੀ ਸਹੇਲੀ ਮੰਨਦੀ ਸੀ, ਕਿ ਕਦੇ ਉਹ ਸੋਚਦੀ ਸੀ ਕਿ ਉਹ ਉਸਦੇ ਮੁਸੀਬਤ ਵਿੱਚ ਕੰਮ ਆਵੇਗੀ, ਪਰ ਅੱਜ ਉਹ ਉਸਦੇ ਮੁਸੀਬਤ ਵਿੱਚ ਕੰਮ ਨਹੀਂ ਆਈ ਅਤੇ ਜਿਸ ਦੇ ਨਾਲ ਉਸਦਾ ਇੰਨਾ ਬੋਲਚਾਲ ਨਹੀਂ ਸੀ, ਅੱਜ ਉਹ ਸਹੇਲੀ ਉਸਦੀ ਮਾਂ ਦੀ ਜਾਨ ਬਚਾ ਗਈ ਹੈ। ਸੋ ਦੋਸਤੋ, ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਪੈਸੇ ਨਾਲ ਖੁਸ਼ੀਆਂ ਖਰੀਦੀਆਂ ਜਾ ਸਕਦੀਆਂ ਹਨ, ਕੱਪੜੇ ਖਰੀਦੇ ਜਾ ਸਕਦੇ ਹਨ, ਪਰ ਪੈਸੇ ਨਾਲ ਰਿਸ਼ਤੇ ਨਹੀਂ ਖਰੀਦੇ ਜਾ ਸਕਦੇ। ਰਿਸ਼ਤੇ ਖਰੀਦਣ ਲਈ ਦਿਲ ਤੋਂ ਅਮੀਰ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ। ਦੋਸਤੋ, ਅੱਜ ਦੇ ਦੌਰ ਵਿੱਚ ਸੱਚੇ ਦੋਸਤ ਬਹੁਤ ਹੀ ਮੁਸ਼ਕਲ ਨਾਲ ਮਿਲਦੇ ਹਨ, ਜੋ ਬਿਨਾਂ ਕਿਸੇ ਮਤਲਬ ਤੋਂ ਤੁਹਾਡੇ ਸਾਥ ਦੇਣ ਹਰ ਮੁਸੀਬਤ ਵਿੱਚ। ਅਜਿਹੇ ਦੋਸਤ ਕਰਮਾਂ ਵਾਲਿਆਂ ਨੂੰ ਹੀ ਮਿਲਦੇ ਹਨ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਕਹਾਣੀ ਨੂੰ ਐਂਡ ਤੱਕ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ।